ਐ ਪੰਜਾਬ ਨਹੀਂ ਦਬਣ ਵਾਲਾ, ਸਾਡੀ ਅਣਖ ਤੇ ਹੋਂਦ ਦਾ ਮਸਲਾ ਹੈ। ਚੀਕਾਂ ਕਢਾ ਦਿਆਂਗੇ, ਚੀਕਾਂ ਪਵਾ ਦਿਆਂਗੇ ਇਹਨਾਂ ਸੈਂਟਰ ਸਰਕਾਰ ਦੀਆਂ। ਜ਼ਾਲਮ ਅੱਜ ਸਰਕਾਰ ਬਣੀ ਹੋਈ ਆ, ਧੱਕਾ ਸਾਡੇ ਵਿਦਿਆਰਥੀਆਂ ਨਾਲ, ਸਾਡੇ ਪੰਜਾਬ ਦੇ ਨਾਲ ਹੋ ਰਿਹਾ।
ਬੈਰੀਕੇਡਿੰਗ ਪਹਿਲਾਂ ਕੀਤੀ, ਨਾਲ ਵੱਡੇ ਵੱਡੇ ਟਿੱਪਰ ਖੜੇ, ਟਰੱਕ ਖੜੇ।
ਟਰੱਕ ਲਾਤੇ। ਮਤਲਬ ਉਹੀ ਗੱਲ ਆ ਵੀ ਹੁਣ ਇੱਥੇ ਜਿਹੜੇ ਪੰਜਾਬ ਦੇ ਲੋਕ ਆ ਰਹੇ ਨੇ ਹਾਅ ਦਾ ਨਾਅਰਾ ਮਾਰਨ ਵਾਸਤੇ, ਉਹ ਕਿਹੜਾ ਇੱਥੇ ਇਹਨਾਂ ਨੂੰ ਮਾਰਨਾ ਜਾਂ ਕੋਈ ਹੋਰ ਕੋਈ ਕਰਨੇ ਆ। ਇੱਕ ਜਿਹੜੀ ਸ਼ਾਂਤੀ ਪ੍ਰੋਟੈਕਸ ਦੱਸਣਾ ਵੀ ਪੰਜਾਬ ਦੇ ਲੋਕ ਸਰਕਾਰੇ ਜਾਗਦੇ ਨੇ, ਇਉਂ ਤੁਹਾਨੂੰ ਅਸੀਂ ਮਨਮਾਨੀਆਂ ਨਹੀਂ ਕਰਨ ਦੇਣੀਆਂ।
ਸਰਕਾਰ ਦੇ ਲੀਡਰ ਜਾ ਕੇ ਕਹਿੰਦੇ ਅਸੀਂ ਤੁਹਾਡੇ ਨਾਲ ਖੜੇ ਹਾਂ, ਵਿਦਿਆਰਥੀਓ ਘਬਰਾਉਣਾ ਨਹੀਂ।
ਤੇ ਉਹ ਗੱਲਾਂ ਕਰਦੇ ਨੇ ਜੇ ਇਹਨਾਂ ਦੇ ਸਾਰੇ ਢਾਂਚੇ ਇਹਨਾਂ ਨੇ ਸਾਰੇ ਖਰਾਬ ਕਰੇ ਨੇ। ਪਾਣੀ ਸਾਡੇ ਖੋਹ ਲਏ, ਚੰਡੀਗੜ੍ਹ ਪੰਜਾਬੀ ਬੋਲਦੇ ਇਲਾਕੇ ਸਾਡੇ ਖੋਹ ਲਏ, ਤੇ ਹੁਣ ਯੂਨੀਵਰਸਿਟੀ ਨੂੰ ਦੱਬਣ, ਇਹ ਤਾਂ ਨਹੀਂ ਦੱਬਣ ਦਿੰਦੇ।
ਹਾਲੇ ਤੁਸੀਂ ਤਿਆਰ ਨਹੀਂ ਸੀ ਹੋਏ, ਪੁਲਿਸ ਤੁਹਾਡੇ ਕੋਲ ਪਹੁੰਚ ਜਾਂਦੀ ਹੈ।
ਤੇ ਅਸੀਂ ਕਿਸੇ ਪਾਸੇ ਨਹੀਂ ਜਾਣਾ। ਜਦੋਂ ਮੈਂ ਕੋਈ ਗੱਲ ਨਹੀਂ, ਤੁਸੀਂ ਆਪਦਾ ਜ਼ੋਰ ਲਾ ਲਿਓ, ਅਸੀਂ ਆਪਦਾ ਜ਼ੋਰ ਲਾ ਲਾਂਗੇ। ਸਾਡੇ ਤਾਂ ਘੋੜੇ ਵੀ ਤਿਆਰ ਨੇ, ਕੀ ਪਤਾ ਘੋੜਿਆਂ ਚੜ੍ਹ ਕੇ ਚੱਲੀਏ।
ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨੂੰ ਲੈ ਕੇ ਇੱਕ ਕਾਲ ਦਿੱਤੀ ਗਈ ਸੀ ਅੱਜ ਦੇ ਦਿਨ ਕਿ ਦੂਰ ਦਰਾਡਿਓਂ ਵੀ ਵਿਦਿਆਰਥੀ ਆਉਣਗੇ, ਕਿਸਾਨ ਆਉਣਗੇ, ਵੱਖੋ ਵੱਖਰੀਆਂ ਜਥੇਬੰਦੀਆਂ ਨੇ ਸਮਰਥਨ ਦਿੱਤਾ। ਇਸ ਵਕਤ ਅਸੀਂ ਮੋਹਾਲੀ ਚੰਡੀਗੜ੍ਹ ਦੇ ਉਸ ਬਾਰਡਰ ਤੇ ਆ ਜਿੱਥੇ ਬੰਦੀ ਸਿੰਘਾਂ ਦਾ ਮੋਰਚਾ ਕਾਫੀ ਲੰਮੇ ਸਮੇਂ ਤੋਂ ਲੱਗਿਆ ਹੋਇਆ ਹੈ। ਅੱਜ ਉਹ ਰਸਤਾ ਜਦੋਂ ਤੁਹਾਨੂੰ ਦਿਖਾਈਏ ਤਾਂ ਬੈਰੀਕੇਟਿੰਗ ਸਾਫ਼ ਦੱਸ ਰਹੀ ਹੈ ਕਿ ਇਸ ਰਸਤੇ ਨੂੰ ਬੰਦ ਕਰਕੇ ਚੰਡੀਗੜ੍ਹ ਪੁਲਿਸ ਨੇ ਸੁੰਨਾ ਕਰ ਦਿੱਤਾ ਜਿੱਥੇ ਆਵਾਜਾਈ ਪਹਿਲਾਂ ਚੱਲ ਰਹੀ ਸੀ। ਇਸ ਵਕਤ ਸਾਡੇ ਨਾਲ ਨਿਹੰਗ ਸਿੰਘ ਫੌਜਾਂ ਖੜੀਆਂ ਨੇ, ਜਿਨ੍ਹਾਂ ਨੇ ਪਹਿਲਾਂ ਹੀ ਯੂਨੀਵਰਸਿਟੀ ਜਾ ਕੇ ਵਿਦਿਆਰਥੀ ਜਥੇਬੰਦੀਆਂ ਨੂੰ ਸਮਰਥਨ ਦਿੱਤਾ ਕਿ ਅਸੀਂ ਤੁਹਾਡੇ ਨਾਲ ਹਿੱਕ ਡਾ ਕੇ ਖੜੇ ਹਾਂ। ਇੱਥੇ ਲੰਗਰ ਦਾ ਪ੍ਰਬੰਧ ਵੀ ਹੈ ਵਿਦਿਆਰਥੀਆਂ ਵਾਸਤੇ ਜਿਹੜੇ ਦੂਰੋਂ ਆ ਰਹੇ ਨੇ, ਔਰ ਇੱਥੇ ਠਹਿਰ ਵੀ ਸਕਦੇ ਨੇ ਔਰ ਇੱਥੇ ਵੀ ਰੋਸ ਮੁਜ਼ਾਹਰਾ ਚੱਲ ਸਕਦਾ ਸਾਰਾ ਦਿਨ। ਇਸ ਵਕਤ ਸਾਡੇ ਨਾਲ ਨਿਹੰਗ ਰਾਜਾ ਰਾਜ ਸਿੰਘ ਜੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੀ ਅੱਜ ਦੇ ਦਿਨ ਦੀ ਤਿਆਰੀ ਕੀ ਹੈ, ਕਿਉਂਕਿ ਪਹਿਲਾਂ ਹੀ ਇਹਨਾਂ ਨੂੰ ਜਾਣ ਤੋਂ ਰੋਕ ਦਿੱਤਾ ਗਿਆ, ਇੱਥੇ ਹੀ ਇਕੱਠ ਹੋਣ ਜਾ ਰਿਹਾ ਇੱਕ ਵੱਡਾ। ਸਭ ਤੋਂ ਪਹਿਲਾਂ ਬਾਬਾ ਜੀ, ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹੁੰਦਾ, ਤੁਸੀਂ ਯੂਨੀਵਰਸਿਟੀ ਜਦੋਂ ਗਏ ਉੱਥੇ ਵੀ ਕਹਿ ਕੇ ਆਏ ਸ਼ਰੇਆਮ ਕਿ ਅਸੀਂ ਖੜੇ ਹਾਂ ਯੂਨੀਵਰਸਿਟੀ ਦੇ ਵਿਦਿਆਰਥੀਆਂ ਨਾਲ, ਇਹ ਯੂਨੀਵਰਸਿਟੀ ਪੰਜਾਬ ਦੀ ਹੈ, ਬਚਾਉਣੀ ਹੈ। ਪਰ ਅੱਜ ਜਿਸ ਤਰ੍ਹਾਂ ਦੀ ਤਿਆਰੀ ਲੱਗ ਰਹੀ ਹੈ ਚੰਡੀਗੜ੍ਹ ਪੁਲਿਸ ਦੀ, ਲੱਗਦਾ ਨਹੀਂ ਕਿ ਤੁਹਾਨੂੰ ਇੱਥੋਂ ਯੂਨੀਵਰਸਿਟੀ ਤੱਕ ਜਾਣ ਦਿੱਤਾ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ 10 ਤਰੀਕ ਦੀ ਜਿਹੜੀ ਯੂਨੀਵਰਸਿਟੀ ਵੱਲੋਂ ਕਾਲ ਦਿੱਤੀ ਗਈ ਉੱਥੇ ਪਹੁੰਚਣ ਦੀ, ਰਾਤ ਦੀ ਜਿਹੜੇ ਜਾਈ ਜਾਂਦੇ ਨੇ ਸਿੰਘ ਨੇ, ਹੁਣ ਉਹਨਾਂ ਨੇ ਬੈਰੀਕੇਡਿੰਗ ਕਰਤੀ, 2 ਨੰਬਰ ਜਿਹੜਾ ਗੇਟ ਆ ਉਹ ਵੀ ਬੰਦ ਕਰਤਾ। ਚਾਰਾਂ ਪਾਸੇ ਜੋ ਚੰਡੀਗੜ੍ਹ ਨੂੰ ਐਂਟਰ ਹੁੰਦੀਆਂ ਜਿੰਨੀਆਂ ਵੀ ਸੜਕਾਂ ਨੇ, ਸਾਰਿਆਂ ਦੇ ਨਾਕੇਬੰਦੀ ਕਰਤੀ। ਇੱਧਰ ਕਿਸਾਨ ਜਥੇਬੰਦੀਆਂ ਅੰਬ ਸਾਹਿਬ ਜਿਹੜੀਆਂ ਇਕੱਤਰ ਹੋ ਰਹੀਆਂ ਨੇ, ਤੇ ਇੱਧਰ ਨਿਹੰਗ ਸਿੰਘ ਫੌਜਾਂ ਵੀ ਪਹੁੰਚ ਰਹੀਆਂ ਨੇ, ਬਾਬਾ ਕੁਲਵਿੰਦਰ ਸਿੰਘ ਹੋਣੀ ਹੋਰ ਸਾਰੀਆਂ ਫੌਜ ਆ ਰਹੀ ਆ।
ਜੀ।
ਫਿਰ ਅਸੀਂ ਵੀ ਜਿੱਥੇ ਤੱਕ ਜਾਣ ਦੇਣਗੇ। ਦੇਖੋ, ਸਾਡਾ ਕੋਈ ਮਕਸਦ ਨਹੀਂ ਵੀ ਅਸੀਂ ਕੋਈ ਲੜਾਈ ਝਗੜਾ ਕਰੀਏ। ਸਾਡਾ ਇਹ ਮਕਸਦ ਆ ਵੀ ਅਸੀਂ ਇੱਕ ਸੁਨੇਹਾ ਸਰਕਾਰ ਨੂੰ ਦੇਣਾ ਚਾਹੁੰਦੇ ਹਾਂ ਪ੍ਰੋਟੈਸਟ ਰਾਹੀਂ, ਸ਼ਾਂਤੀਪੂਰਵਕ ਆ।
ਜੀ।
ਉੱਥੇ ਵੀ ਕਿਹੜਾ ਜੇ ਉੱਥੇ ਇਕੱਠ ਹੋ ਗਿਆ ਯੂਨੀਵਰਸਿਟੀ ਜੇ ਜਾਂਦੇ ਨੇ, ਸਰਕਾਰ ਬੁਖਲਾਹਟ ਦੇ ਵਿੱਚ ਆ, ਡਰੀ ਹੋਈ ਆ। ਉੱਥੇ ਜਾਣ ਨਾਲ ਜਿਹੜਾ ਹੈਗਾ ਉੱਥੇ ਪੰਜਾਬ ਦੇ ਜਿਹੜੇ ਲੀਡਰ ਨੇ ਜਾਂ ਮੁੱਖ ਨੇ ਜਥੇਬੰਦੀਆਂ ਦੇ ਨੁਮਾਇੰਦੇ ਨੇ, ਉਹਨਾਂ ਨੇ ਆਪਦੇ ਦਿਲ ਦੇ ਬਲਬਲੇ ਦੱਸਣੇ ਨੇ, ਰੋਸ ਪ੍ਰਗਟ ਕਰਨਾ ਵੀ ਇਹ ਸਾਡੀ ਆ। ਚੰਡੀਗੜ੍ਹ ਤਾਂ ਖੋਹ ਹੀ ਲਿਆ, ਹੁਣ ਪੰਜਾਬ ਯੂਨੀਵਰਸਿਟੀ ਉਹ ਵੀ ਖੋਹਣ ਨੂੰ ਤਿਆਰ ਨੇ। ਇਕੱਲੇ ਸੈਂਟਰ ਹੀ ਨਹੀਂ, ਬਹੁਤ ਸਾਰੇ ਜਿਹੜੇ ਸਾਡੇ ਹੋਰ ਵੀ ਨੇ। ਪੰਜਾਬ ਸਰਕਾਰ ਕਿਹੜਾ ਘੱਟ ਆ? ਗੁਰਦਾਸਪੁਰ ਦੇ ਵਿੱਚ ਕੱਲ੍ਹ ਫੋਨ ਆਏ ਸੀ ਉੱਧਰੋਂ, ਉੱਧਰ ਵੀ ਕੋਈ ਜਿਹੜੇ ਇੱਕ ਕਾਲਜ ਆ ਉਹ ਵੀ ਖੋਹਣ ਦੀ ਤਿਆਰੀ, ਵੇਚਣ ਦੀ ਤਿਆਰੀ 'ਚ ਇਹਨਾਂ ਦੇ।
ਪੰਜਾਬ ਸਰਕਾਰ ਦੇ ਲੀਡਰ ਜਾ ਕੇ ਕਹਿੰਦੇ ਅਸੀਂ ਤੁਹਾਡੇ ਨਾਲ ਖੜੇ ਆ ਵਿਦਿਆਰਥੀਓ, ਘਬਰਾਉਣਾ ਨਹੀਂ।
ਤੇ ਉਹ ਗੱਲਾਂ ਕਰਦੇ ਨੇ ਜੇ ਇਹਨਾਂ ਦੇ ਸਾਰੇ ਢਾਂਚੇ ਇਹਨਾਂ ਨੇ ਸਾਰੇ ਖਰਾਬ ਕਰੇ ਨੇ। ਪਹਿਲਾਂ ਬਾਦਲ ਸਰਕਾਰ ਰਹੀ, ਕਾਂਗਰਸ ਰਹੀ, ਜਦੋਂ ਤਾਂ ਮੀਟਿੰਗਾਂ ਹੁੰਦੀਆਂ ਸੀ ਇਹਨਾਂ ਦੇ ਸਾਡੇ ਨੁਮਾਇੰਦੇ ਸੀ ਇੱਥੇ ਜ਼ਿਆਦੇ। ਹੁਣ ਉਹ ਇਹਨਾਂ ਨੇ ਭਰਤੀ ਨਹੀਂ ਕਰੇ, ਸੀਟਾਂ ਭਰੀਆਂ ਨਹੀਂ, ਗੱਲ ਹੀ ਨਹੀਂ ਕਰਦੇ ਇਹ, ਤੇ ਜਾ ਕੇ ਮੁੜ ਕੇ ਫਿਰ ਉਹ ਖਾਲੀ ਹੋ ਜਾਂਦੇ ਨੇ, ਉਹ ਆਪਦੇ ਬੰਦੇ ਵਾੜ ਦਿੰਦੇ ਨੇ। ਸਾਡਾ ਜਿਹੜਾ ਹੈਗਾ ਪੰਜਾਬ ਦਾ ਹੱਕ ਉਹ ਦਿਨੋਂ ਦਿਨ ਘਟੀ ਜਾਂਦਾ। ਨੰਗਲ ਡੈਮ ਜਿਹੜਾ ਭਾਖੜਾ ਉਹ ਆ, ਉੱਥੇ ਵੀ ਇਹੀ ਬਿਜਲੀ ਬੋਰਡ ਦੇ ਵਿੱਚ ਹੋਇਆ। ਉਦੋਂ ਸਰਕਾਰਾਂ ਨੇ ਆਪਦੇ ਬੰਦੇ ਤੋਂ ਕਰੇ ਨਹੀਂ, ਉਹਨਾਂ ਨੇ ਆਪਦੇ ਬੰਦੇ ਜ਼ਿਆਦਾ ਕਰਤੇ। ਹੁਣ ਉੱਥੋਂ ਵੀ ਸਾਡਾ ਹੱਕ ਖੋਇਆ ਗਿਆ, ਪਾਣੀ ਸਾਡੇ ਖੋਹ ਲਏ, ਚੰਡੀਗੜ੍ਹ ਪੰਜਾਬੀ ਬੋਲਦੇ ਇਲਾਕੇ ਸਾਡੇ ਖੋਹ ਲਏ, ਤੇ ਹੁਣ ਯੂਨੀਵਰਸਿਟੀ ਨੂੰ ਦੱਬਣ, ਇਹ ਤਾਂ ਨਹੀਂ ਦੱਬਣ ਦਿੰਦੇ। ਅਸੀਂ ਪੰਜਾਬ ਦੇ ਵਿਦਿਆਰਥੀ ਜਿੰਨੇ ਵੀ ਉੱਥੇ ਬੈਠੇ ਨੇ, ਅਸੀਂ ਸਾਰੇ ਉਹਨਾਂ ਦੇ ਨਾਲ ਖੜ੍ਹੇ ਹਾਂ, ਜਾ ਕੇ ਵੀ ਐ ਸਾਡਾ ਸਮਰਥਨ ਆ। ਨਹੀਂ ਜਾਣ ਦੇਣਗੇ, ਇੱਥੇ ਖੜ੍ਹੇ ਹਾਂ, ਇੱਥੇ ਜਿਹੜਾ ਹੈਗਾ ਮੁਜ਼ਾਹਰਾ ਕਰਾਂਗੇ, ਸਰਕਾਰ ਖਿਲਾਫ ਬੋਲਾਂਗੇ। ਸਾਡਾ ਪੰਜਾਬ ਦੇ ਲੋਕਾਂ ਨੂੰ ਇਹ ਕਿ ਵੀ ਤੁਸੀਂ ਜਾਗੋ, ਜੇ ਤੁਸੀਂ ਨਹੀਂ ਜਾਗੋਗੇ ਸਾਨੂੰ ਸਾਰਾ ਕੁਝ ਲੁੱਟ ਲੈਣਗੇ ਪੰਜਾਬ ਦਾ ਸੈਂਟਰ ਗੌਰਮੈਂਟ।
ਕਿਤੇ ਚੰਡੀਗੜ੍ਹ ਪੁਲਿਸ ਨੂੰ ਇਹ ਤਾਂ ਨਹੀਂ ਇਨਪੁਟ ਮਿਲ ਗਈ ਕਿ ਤੁਸੀਂ ਕਈ ਵਿਦਿਆਰਥੀ ਇੱਥੇ ਬੁਲਾ ਕੇ ਮੋਰਚਾ ਵੱਖਰਾ ਲਵਾਉਣਾ ਹੈ, ਕਿਉਂਕਿ ਸਵੇਰੇ ਸਵੇਰੇ ਹਾਲੇ ਤੁਸੀਂ ਤਿਆਰ ਨਹੀਂ ਸੀ ਹੋਏ, ਪੁਲਿਸ ਤੁਹਾਡੇ ਕੋਲ ਪਹੁੰਚ ਜਾਂਦੀ ਹੈ। ਉਹ ਕੀ ਕਹਿਣ ਆਏ ਸੀ ਪੁਲਿਸ ਵਾਲੇ?
ਉਹ ਤਾਂ ਇਹੀ ਕਹਿੰਦੇ ਸੀ ਵੀ ਸਾਰੇ ਪਾਸੇ ਨਾਕਾਬੰਦੀ ਹੋ ਗਈ ਆ ਤੇ ਅਸੀਂ ਕਿਸੇ ਪਾਸੇ ਨਹੀਂ ਜਾਣਾ। ਜਦੋਂ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਆਪਦਾ ਜ਼ੋਰ ਲਾ ਲਿਓ, ਅਸੀਂ ਆਪਦਾ ਜ਼ੋਰ ਲਾ ਲਾਂਗੇ, ਜਿੱਥੇ ਤੱਕ ਜਾਣ ਦੇਣਗੇ ਉੱਥੇ ਸਹੀ। ਸਾਡੇ ਤਾਂ ਘੋੜੇ ਵੀ ਤਿਆਰ ਨੇ, ਕੀ ਪਤਾ ਘੋੜਿਆਂ ਚੜ੍ਹ ਕੇ ਚੱਲ ਜਾਈਏ, ਆ ਜਾਣ ਦੇ ਫੌਜਾਂ ਨੂੰ। ਗੱਲ ਤਾਂ ਇਹ ਆ ਵੀ ਸੁਨੇਹਾ ਦੇਣ ਦੀ ਆ, ਮੈਸੇਜ ਦੇਣ ਦੀ ਆ। ਅਸੀਂ ਹੁਣ ਇਹ ਵੀ ਸਾਡੇ ਭਰਾ ਨੇ ਜਿਹੜੇ ਚੰਡੀਗੜ੍ਹ 'ਚ ਪੁਲਿਸ ਪ੍ਰਸ਼ਾਸਨ ਹੈ, ਪੱਗਾਂ ਵਾਲੇ ਸਾਡੇ ਮੂਹਰੇ ਲਾ ਦਿੰਦੇ ਨੇ, ਉਹ ਵੀ ਨੇ। ਜੇ ਹੁਣ ਉੱਥੇ ਇਹਨਾਂ ਨੂੰ ਇਹ ਅਸੀਂ ਕਿਹਾ ਸੀਗਾ ਵੀ ਤੁਸੀਂ ਕਿਸੇ ਨੂੰ ਰੋਕੋ ਨਾ, ਉੱਥੇ ਜਾਣ ਦਿਓ। ਜੇ ਰੋਕੋਗੇ ਝੜਪਾਂ ਹੋਣਗੀਆਂ, ਧੱਕਾ ਮੁੱਕੀ ਹੋਊ, ਪੱਗਾਂ ਲਹਿਣਗੀਆਂ, ਫਿਰ ਤੁਹਾਡੇ 'ਤੇ ਐਕਸ਼ਨ ਹੋਣਾ। ਹੁਣ ਪੁਲਿਸ ਪ੍ਰਸ਼ਾਸਨ ਦੇ ਵੀ ਸਾਨੂੰ ਉੱਪਰੋਂ ਆਰਡਰ ਨੇ, ਹੁਣ ਉੱਪਰੋਂ ਆਰਡਰ ਤਾਂ ਸਰਕਾਰ ਦੇ ਹੀ ਹੋ ਸਕਦੇ ਨੇ, ਮੰਤਰੀਆਂ ਦੇ ਹੋ ਸਕਦੇ।
ਆਰਡਰ ਵੀ ਦੇਖ ਲਓ ਕਿਸ ਤਰ੍ਹਾਂ ਦਾ ਹੈ, ਤੁਸੀਂ ਇੱਕ ਕੈਮਰੇ ਦੇ ਜ਼ਰੀਏ ਦੇਖਣ ਦੀ ਕੋਸ਼ਿਸ਼ ਕਰੋ। ਦੇਖੋ ਬਾਬਾ ਜੀ ਵੀ ਬੈਰੀਕੇਡਿੰਗ ਪਹਿਲਾਂ ਕੀਤੀ, ਨਾਲ ਵੱਡੇ ਵੱਡੇ ਟਿੱਪਰ ਖੜੇ, ਟਰੱਕ ਖੜੇ।
ਟਰੱਕ ਲਾ ਦੇ। ਮਤਲਬ ਉਹੀ ਗੱਲ ਆ ਵੀ ਹੁਣ ਇੱਥੇ ਜਿਹੜੇ ਪੰਜਾਬ ਦੇ ਲੋਕ ਆ ਰਹੇ ਨੇ ਹਾਅ ਦਾ ਨਾਅਰਾ ਮਾਰਨ ਵਾਸਤੇ, ਉਹ ਕਿਹੜਾ ਇੱਥੇ ਇਹਨਾਂ ਨੂੰ ਮਾਰਨਾ ਜਾਂ ਕੋਈ ਹੋਰ ਕੋਈ ਕਰਨੇ ਆ। ਇੱਕ ਜਿਹੜੀ ਸ਼ਾਂਤੀ ਪ੍ਰੋਟੈਕਟਸ ਦੱਸਣਾ ਵੀ ਪੰਜਾਬ ਦੇ ਲੋਕ ਸਰਕਾਰੇ ਜਾਗਦੇ ਨੇ, ਇਉਂ ਤੁਹਾਨੂੰ ਅਸੀਂ ਮਨਮਾਨੀਆਂ ਨਹੀਂ ਕਰਨ ਦੇਣੀਆਂ। ਜਿਹੜੀ ਉੱਥੋਂ ਦੀ ਚੋਣ ਆ, ਵਿਦਿਆਰਥੀ ਉਹ ਅੜੇ ਹੋਏ ਨੇ, ਜਿਹੜੇ ਉਹਨਾਂ ਨੇ ਹੋਰ ਸੀ ਮਸਲੇ ਉਹਨਾਂ ਨੇ ਵਾਪਸ ਲੈ ਲਏ, ਰੱਦ ਕਰਤੇ। ਹੁਣ ਜਿਹੜੀ ਉੱਥੇ ਚੋਣ ਆ ਵੀ ਉਹ ਚੋਣ ਦੀ ਡਿਕਲੇਅਰ ਕਰਨ ਦਿਨ, ਤੇ ਅਸੀਂ ਜਿਹੜਾ ਹੈਗਾ ਉੱਥੋਂ ਧਰਨਾ ਚੱਕ ਲਾਂਗੇ। ਚੋਣ ਹੋਣੀ ਚਾਹੀਦੀ, ਜਿਸ ਤਰ੍ਹਾਂ ਪਹਿਲਾਂ ਚੱਲਦਾ ਉਸੇ ਤਰ੍ਹਾਂ ਚੱਲਣਾ ਚਾਹੀਦਾ। ਹੁਣ ਸਰਕਾਰ ਦੀ ਮਨਮਾਨੀ ਥੋੜ੍ਹਾ ਚੱਲੋ ਵੀ ਇੱਥੋਂ ਪੰਜਾਬ ਦਾ ਹੱਕ ਬਿਲਕੁਲ ਖੋਹਿਆ ਜਾਵੇ, ਇਹ ਤਾਂ ਨਹੀਂ ਹੋਣ ਦਿੰਦੇ। ਅਸੀਂ ਪੰਜਾਬ ਦੇ ਹਾਂ, ਅਸੀਂ ਪੰਜਾਬ ਦਾ ਖਾਂਦੇ ਹਾਂ। ਇਹਦੇ ਵਿੱਚ ਮੈਂ ਹੋਰ ਵੀ ਬੇਨਤੀ ਕਰਨਾ ਚਾਹੁੰਦਾ ਹਿੰਦੂ ਵੀਰਾਂ ਨੂੰ ਵੀ ਤੁਹਾਡੇ ਬੱਚੇ ਨਹੀਂ ਪੜ੍ਹਦੇ ਉੱਥੇ?
ਤੁਸੀਂ ਪੰਜਾਬ ਦਾ ਖਾਂਦੇ ਹੋ, ਇੱਥੇ ਰਹਿੰਦੇ ਹੋ ਤੇ ਤੁਹਾਡਾ ਹੱਕ ਨਹੀਂ ਬਣਦਾ? ਤੁਸੀਂ ਵੀ ਉੱਥੇ ਪਹੁੰਚੋ, ਤੁਹਾਡੇ ਬੱਚੇ ਪੜ੍ਹਦੇ ਨੇ ਉਸ ਯੂਨੀਵਰਸਿਟੀ, ਸਾਡਾ ਹੱਕ ਆ। ਹਿੰਦੂ, ਮੁਸਲਮਾਨ, ਸਿੱਖ, ਈਸਾਈ ਜੋ ਵੀ ਹੈ, ਪੰਜਾਬ ਦਾ ਵਸਿੰਦਾ, ਜਿਹੜਾ ਪੰਜਾਬ ਦਾ ਜੰਮਾ ਜਾਇਆ, ਉਹਨੂੰ ਖੜਨਾ ਚਾਹੀਦਾ ਨਾਲ।
ਨਾਲੇ ਵਿੱਦਿਆ ਦਾ, ਸਿੱਖਿਆ ਦਾ ਤਾਂ ਮਤਲਬ ਹੀ ਨਹੀਂ ਜਾਤ ਧਰਮ ਨਾਲ, ਸਾਰਿਆਂ ਦੇ ਲਈ ਜ਼ਰੂਰੀ ਹੈ ਤੇ ਸਾਰਿਆਂ ਨੂੰ ਆਉਣਾ ਪੈਣਾ।
ਤੇ ਦੇਖ ਆਉਣਾ ਚਾਹੀਦਾ। ਹੁਣ ਇਕੱਲਾ ਸਾਡਾ ਤਾਂ ਨਹੀਂ ਹੈ ਕੰਮ। ਹੁਣ ਦੱਸੋ ਮੈਨੂੰ ਵੀ ਹਿੰਦੂ ਜਥੇਬੰਦੀ ਇੱਥੇ ਕਿਹੜੀ ਆ ਗਈ ਹੈ? ਉਹਨਾਂ ਦੇ ਬੱਚੇ ਨਹੀਂ ਪੜ੍ਹਦੇ? ਮੁਸਲਮਾਨ ਜਥੇਬੰਦੀ ਕਿਹੜੀ ਆਈ ਇੱਥੇ? ਉਹਨਾਂ ਦਾ ਹੱਕ ਬਣਦਾ ਜਦੋਂ ਉਹਨਾਂ ਦੇ ਬੱਚੇ ਪੜ੍ਹਦੇ ਨੇ। ਜੇ ਕੋਈ ਧੱਕਾ ਕਰੇ ਸਾਡੇ ਨਾਲ, ਤੇ ਅੱਜ ਉੱਥੇ ਫੀਸਾਂ ਘੱਟ ਨੇ, ਕੱਲ੍ਹ ਨੂੰ ਉਹਨਾਂ ਨੇ ਆਪਦੀ ਮਰਜ਼ੀ ਮੁਤਾਬਕ ਲੈਣੀਆਂ ਨੇ, ਫਿਰ ਉੱਥੇ ਉਹੋ ਜਿਹੇ ਬੰਦੇ ਵਾੜਨੇ ਨੇ। ਤੇ ਸਾਨੂੰ ਇਹਦੇ ਨਾਲ ਜਿਹੜਾ ਉਹਨਾਂ ਦਾ ਵਿਦਿਆਰਥੀਆਂ ਦਾ ਡਟ ਕੇ ਸਾਥ ਦੇਣਾ ਚਾਹੀਦਾ। ਦੇਵਾਂਗੇ ਵੀ, ਕੋਈ ਗੱਲ ਨਹੀਂ, ਅੱਜ ਰੋਕ ਲੈਣਗੇ, ਫਿਰ ਕੱਲ੍ਹ ਨੂੰ ਫਿਰ ਜਾ ਕੇ ਬਹਿ ਜਾਂਗੇ।
ਪਹਿਲਾਂ ਇਹ ਮੰਨਿਆ ਜਾਂਦਾ ਸੀ ਕਿ ਸਿਰਫ ਤੇ ਸਿਰਫ ਨਿਹੰਗ ਸਿੰਘ ਫੌਜਾਂ ਜਿਹੜੀਆਂ, ਜਾਂ ਤਾਂ ਜਿਹੜੇ ਮੇਲੇ ਲੱਗਦੇ ਆ, ਜੋੜ ਮੇਲੇ, ਉੱਥੇ ਉਹਨਾਂ ਨੂੰ ਦੇਖਿਆ ਜਾਂਦਾ ਹੈ, ਜਾਂ ਫਿਰ ਦੇਖਿਆ ਜਾਂਦਾ ਹੈ ਕਿ ਜਿੱਥੇ ਕੋਈ ਧਰਮ ਦਾ ਮਸਲਾ ਖੜਾ ਹੋ ਗਿਆ ਸਿਰਫ ਉੱਥੇ ਮੁਜ਼ਾਹਰੇ ਕਰਦੇ ਆ। ਹੁਣ ਤੁਸੀਂ ਵੀ ਸਮਝ ਲਿਆ ਕਿ ਯੂਨੀਵਰਸਿਟੀਆਂ ਦੀ ਅਹਿਮੀਅਤ ਵੀ ਕਿੰਨੀ ਹੈ, ਅਸੀਂ ਜਿਹੜੇ ਥਾਂ ਤੇ ਵੀ ਧੱਕਾ ਹੋਏਗਾ ਹਰ ਥਾਂ ਤੇ ਖੜਾਂਗੇ।
ਦੇਖੋ, ਅਸੀਂ ਤਾਂ ਪਹਿਲਾਂ ਹੀ ਕਿਹਾ ਵੀ ਜਿੱਥੇ ਵੀ ਧੱਕਾ ਹੁੰਦਾ, ਸਾਡੇ ਆ ਪੜ੍ਹਾਈ ਦਾ ਮਸਲਾ। ਹੁਣ ਜਿਹੜੇ ਵਿਦਿਆਰਥੀ ਨੇ, ਜੇ ਉਹ ਪੜ੍ਹਨਗੇ ਤਾਂ ਹੀ ਉਹ ਵੱਡੇ ਅਫਸਰ ਲੱਗਣਗੇ, ਡਾਕਟਰ ਬਣਨਗੇ, ਜੱਜ ਬਣਨਗੇ, ਵਕੀਲ ਬਣਨਗੇ, ਮੰਤਰੀ ਫੇਰ ਹੀ ਬਣਨਗੇ ਗਾਹਾਂ ਜਾ ਕੇ। ਜੇ ਹੁਣ ਪੜ੍ਹਾਈ ਸਾਡੇ ਪੱਲੇ ਨਹੀਂ, ਫਿਰ ਸਾਡੇ ਪੱਲੇ ਹੈ ਕੀ ਆ? ਅਸੀਂ ਕਹਿਣਾ ਅਸੀਂ ਵੀ ਖਾਲਸਾ ਰਾਜ ਪੈਦਾ ਕਰਨਾ। ਜੇ ਖਾਲਸਾ ਰਾਜ ਦੇ ਵਿੱਚ ਸਾਨੂੰ ਸਾਰੇ ਚਾਹੀਦੇ ਨੇ, ਉੱਥੇ ਡਿਗਰੀਆਂ ਵਾਲੇ ਬੰਦੇ ਵੀ ਚਾਹੀਦੇ ਨੇ, ਡਿਗਰੀਆਂ ਕਰੀਆਂ ਹੋਣ, PhDਆਂ ਕਰੀਆਂ ਹੋਣ, ਪੜ੍ਹੇ ਲਿਖੇ ਹੋਣ, ਫੇਰ ਹੀ ਅਸੀਂ ਸਰਕਾਰ ਚਲਾ ਸਕਦੇ ਹਾਂ। ਫੇਰ ਅਸੀਂ ਆਪਣੇ ਡਾਕਟਰ ਜਿਹੜੇ ਸਕੂਲਾਂ ਦੇ, ਆਪਣੇ ਹਸਪਤਾਲਾਂ 'ਚ ਬਣਾ ਸਕਦੇ ਹਾਂ, ਉਹਦੇ ਵਿੱਚ ਬਿਠਾ ਸਕਦੇ ਹਾਂ। ਫੇਰ ਹੀ ਪ੍ਰਿੰਸੀਪਲ ਸਕੂਲਾਂ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਦੇ ਮਾਸਟਰ ਫੇਰ ਹੀ ਹੋਣਗੇ ਜੇ ਪੜ੍ਹੇ ਲਿਖੇ ਹੋਣਗੇ। ਜੇ ਅਨਪੜ੍ਹ ਹੋਣਗੇ, ਉਹ ਕੀ ਕਰ ਲੈਣਗੇ? ਹੁਣ ਕਈ ਅੱਜ ਕੱਲ੍ਹ ਮੰਤਰੀ ਨੇ ਜਿਹੜੇ ਉਹ ਅਨਪੜ੍ਹ ਨੇ, ਅੰਗੂਠਾ ਸਾਫ ਹੀ ਹੁੰਦੇ ਨੇ, ਉਹਨਾਂ ਨੂੰ ਕੁਛ ਪੜ੍ਹਨਾ ਨਹੀਂ ਆਉਂਦਾ, ਲੈਣਾ ਨਹੀਂ ਦੇਣਾ ਨਹੀਂ ਹੈਗਾ, ਵੱਧ ਤੋਂ ਵੱਧ 10 ਪਾਸ ਹੁੰਦੇ ਨੇ ਉਹ, ਠੀਕ ਆ ਨਾ? ਤੇ ਇਸ ਕਰਕੇ ਪੜ੍ਹਾਈ ਜ਼ਰੂਰੀ ਆ। ਅਸੀਂ ਇਹਨਾਂ ਦੇ ਨਾਲ ਆ। ਅਸੀਂ ਵਿਦਿਆਰਥੀਆਂ ਨੂੰ ਇਸ ਹੱਕ ਤੋਂ ਵਾਂਝਾ ਨਹੀਂ ਕਰਨ ਦੇਣਾ, ਧੱਕਾ ਨਹੀਂ ਹੋਣ ਦੇਣਾ। ਅਸੀਂ ਬਿਲਕੁਲ ਜਿਹੜਾ ਇਹ ਸਾਡੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਸਾਡੀ ਹੈ ਤੇ ਪੰਜਾਬ ਦੀ ਹੀ ਰਹੂਗੀ, ਪੰਜਾਬ ਦਾ ਹੱਕ ਰਹੂਗਾ।
ਯੂਨੀਵਰਸਿਟੀ ਦੀ ਰਾਖੀ ਕਰਨ ਵਾਸਤੇ ਵਿਦਿਆਰਥੀਆਂ ਨੇ ਰਾਤ ਨੂੰ ਵੀ ਸਾਰੀ ਰਾਤ ਪਹਿਰਾ ਦਿੱਤਾ ਕੈਂਪਸ ਦੇ ਅੰਦਰ, ਬਾਹਰ ਵੀ ਖੜੇ ਰਹੇ, ਪਰ ਉਹਨਾਂ ਨੂੰ ਕਦੇ ਟੈਂਟ, ਸਾਊਂਡ ਸਿਸਟਮ ਕੁਝ ਅੰਦਰ ਨਹੀਂ ਸੀ ਲਿਜਾਣ ਦਿੱਤਾ ਜਾ ਰਿਹਾ। ਵਿਦਿਆਰਥੀ ਗੁੱਸੇ 'ਚ ਵੀ ਆਏ ਕਿ ਸਾਡੀ ਯੂਨੀਵਰਸਿਟੀ ਹੈ, ਪੰਜਾਬ ਦੇ ਵਿੱਚ I card check ਕਰਕੇ ਅੰਦਰ ਕਿਵੇਂ ਤੋਰਿਆ ਜਾ ਰਿਹਾ ਹੈ? ਤਾਂ ਸਾਰੀ ਜਨਤਾ ਨੇ ਪੈਸੇ ਇਕੱਠੇ ਕਰਕੇ ਕਿਸੇ ਦਿਨ ਬਣਾਈ ਸੀ ਯੂਨੀਵਰਸਿਟੀ।
ਫਿਰ ਇਹ ਸਾਡਾ ਪੰਜਾਬ ਦਾ ਪੈਸਾ ਲੱਗਿਆ ਹੋਇਆ ਨਾ, ਸਾਡਾ ਆਪਦੇ ਵਿਦਿਆਰਥੀ ਪੜ੍ਹਦੇ ਨੇ। ਹੁਣ ਬੱਚੇ ਨੇ ਉੱਥੇ ਉਹ ਜਿਹੜਾ ਹੈਗਾ ਇਹਨਾਂ ਨੇ ਕਹਿਤਾ ਇੱਥੇ ਚੰਡੀਗੜ੍ਹ, ਮੋਹਾਲੀ, ਖਰੜ ਤੱਕ, ਇੱਧਰ ਆਲੇ ਦੁਆਲੇ ਜਿੰਨੇ ਵੀ ਹੈਗੇ ਨੇ 20-50 ਕਿਲੋਮੀਟਰ ਤੱਕ ਪ੍ਰਸ਼ਾਸਨ ਨੇ ਸਾਰਿਆਂ ਨੂੰ ਦਬਕਾ ਮਾਰਿਆ। ਜਿਹੜੇ ਸਿਸਟਮ ਸਾਊਂਡ ਵਾਲੇ ਨੇ ਜਾਂ ਟੈਂਟ ਵਾਲੇ ਨੇ ਵੀ ਉੱਥੇ ਨਾ ਟੈਂਟ ਜਾਵੇ ਨਾ ਉੱਥੇ ਸਾਊਂਡ ਜਾਵੇ, ਆਹ ਦਬਕਾ ਮਾਰਿਆ ਹੋਇਆ। ਹੁਣ ਜਿਹੜੇ ਲੋਕ ਡਰਦੇ ਨੇ ਪੁਲਿਸ ਪ੍ਰਸ਼ਾਸਨ ਤੋਂ ਵੀ ਸਾਡੇ ਤੇ ਕੋਈ ਕਾਰਵਾਈ ਨਾ ਹੋਵੇ, ਇਸ ਕਰਕੇ ਕੋਈ ਗੱਲ ਨਹੀਂ, ਕਿੰਨਾ ਚਿਰ ਦੱਬਣਗੇ? ਐਂ ਪੰਜਾਬ ਨਹੀਂ ਦੱਬਣ ਵਾਲਾ, ਸਾਡੀ ਅਣਖ ਤੇ ਹੋਂਦ ਦਾ ਮਸਲਾ ਹੈ। ਚੀਕਾਂ ਕਢਾ ਦਿਆਂਗੇ, ਚੀਕਾਂ ਪਵਾ ਦਿਆਂਗੇ ਨੇ ਸੈਂਟਰ ਸਰਕਾਰ ਦੀਆਂ। ਇਹ ਕੀ ਜਾਣਦੇ ਨੇ?
ਤੇ ਅਸੀਂ ਗੁਰੂ ਸਾਹਿਬ ਦੇ ਜਿਹੜੇ ਹੈਗੇ ਸਾਨੂੰ ਖਾਲਸਾ ਪੰਥ ਨੂੰ ਇਸੇ ਕਰਕੇ ਸਾਜਿਆ ਤੇ ਨਿਵਾਜਿਆ ਵੀ ਜਿੱਥੇ ਵੀ ਧੱਕਾ ਹੋਵੇ ਮਜ਼ਲੂਮ ਦੇ ਨਾਲ, ਗਰੀਬ ਦੇ ਨਾਲ, ਕੋਈ ਜ਼ਾਲਮ ਅੱਜ ਸਰਕਾਰ ਬਣੀ ਹੋਈ ਆ, ਧੱਕਾ ਸਾਡੇ ਵਿਦਿਆਰਥੀਆਂ ਨਾਲ, ਸਾਡੇ ਪੰਜਾਬ ਦੇ ਨਾਲ ਹੋ ਰਿਹਾ, ਫਿਰ ਸਾਨੂੰ ਪਿੱਛੇ ਹਟਣ ਦੀ ਲੋੜ ਨਹੀਂ, ਅਸੀਂ ਮੂਹਰੇ ਹੋ ਕੇ ਲੜਾਂਗੇ। ਸਾਨੂੰ ਜਾਣ ਤਾਂ ਦਿਓ ਉੱਥੇ, ਅਸੀਂ ਲੜਨਾ ਨਹੀਂ ਹੈਗਾ, ਅਸੀਂ ਤਾਂ ਹੱਕ ਸੱਚ ਦੀ ਆਵਾਜ਼ ਬੁਲੰਦ ਕਰਨੀ ਆ ਤੇ ਕਰਦੇ ਰਵਾਂਗੇ ਜਿੰਨਾ ਚਿਰ ਇਹ ਸਵਾਸ ਨੇ, ਲੜਦੇ ਰਹਾਂਗੇ। ਲੜਦੇ ਲੋਕਾਂ ਦੀ ਜਿੱਤ ਹੁੰਦੀ ਆ, ਜੋ ਕੋਈ ਲੜਦਾ ਸੰਘਰਸ਼ ਕਰਦਾ ਉਹਦੀ ਜਿੱਤ ਉਹਦੀ ਹੁੰਦੀ ਆ, ਘਰੇ ਬੈਠਿਆਂ ਦੀ ਜਿੱਤ ਨਹੀਂ ਹੁੰਦੀ। ਰਜਾਈਆਂ 'ਚ ਬਹਿ ਕੇ ਕਮੈਂਟ ਕਰਨ ਵਾਲਾ ਜਾਂ ਮਾੜੇ ਚੰਗੇ ਉਹ ਨਹੀਂ, ਜਦੋਂ ਮੈਦਾਨ ਦੇ ਵਿੱਚ ਨਿੱਤਰਨਾ ਪੈਂਦਾ, ਹੱਕ ਲੈਣੇ ਪੈਂਦੇ, ਲੜ ਕੇ ਲੈਣੇ ਪੈਂਦੇ ਨੇ। ਫੇਰ ਹੀ ਅਫਗਾਨੀਆਂ ਨੂੰ ਪਹਿਲਾਂ ਤਾਂ ਇਹ ਕਹਿੰਦੇ ਹੁੰਦੇ ਅਫਗਾਨਿਸਤਾਨ ਵਾਲਿਆਂ ਨੂੰ ਤਾਲਬਾਨੀ ਨੇ ਇਹ ਇਹਨਾਂ ਦੇ ਜਿਹੜੇ ਹੈਗੇ ਸੀਗੇ ਉਹ, ਜੇ ਕੋਈ ਤਾਲਿਬਾਨ ਦੀ ਮਾੜੀ ਮੋਟੀ ਮੁਸਲਮਾਨਾਂ ਨੇ ਉਦੋਂ ਜਦੋਂ ਸਰਕਾਰ ਬਣੀ ਆ ਉਸ ਵੇਲੇ ਇਹਨਾਂ ਨੇ ਹਮਾਇਤ ਕਰਤੀ। ਚਲੋ ਹੁੰਦਾ ਹੀ ਹੈ ਵੀ ਸਾਡਾ ਭਾਈਚਾਰਾ, ਤੇ ਜਿਹੜਾ ਜੋਗੀ ਨਾਥ ਆ ਉਹ ਸਾਰੇ ਉਹਨਾਂ ਦੇ ਪਰਚੇ ਫੜ ਫੜ ਕੇ ਅੰਦਰ ਕਰਤੇ ਵੀ ਤੁਸੀਂ ਤਾਲਿਬਾਨ ਵਾਲਿਆਂ ਦੀ ਉਹ ਕਰਤੀ। ਹੁਣ ਉਹੀ ਤਾਲਬਾਨੀ ਇੱਥੇ ਆ ਕੇ ਮੰਤਰੀ ਆਉਂਦੇ ਨੇ, ਫਿਰ ਹੁਣ ਉਹਨਾਂ ਦੇ ਉਹੀ ਕੱਪੜੇ ਝਾੜਦੇ ਫਿਰਦੇ ਨੇ, ਚੱਪਲੀਆਂ ਚੱਟਦੇ ਫਿਰਦੀ ਹੈ ਸਰਕਾਰ। ਅੱਜ ਉਹੀ ਆ ਜੋਗੀਨਾਥ ਨਾਲੇ narendra modi ਉਹੀ ਨੇ। ਦੇਖ, ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ, ਸ਼ਾਸਤਰਨ ਕੇ ਅਧੀਨ ਹੈ ਰਾਜ, ਜਿਹਦਾ ਰਾਜ ਆ ਉਹਦਾ ਹੀ ਸਾਰਾ ਕੁਛ ਆ। ਤੇ ਹੁਣ ਅਗਲਿਆਂ ਨੇ ਇਹ ਜਿਹੜੇ ਉਹਨੂੰ ਗਾਲਾਂ ਕੱਢਦੇ ਸੀ ਤਾਲਿਬਾਨ ਨੂੰ, ਅੱਤਵਾਦੀ ਸੰਗਠਨ ਕਹਿੰਦੇ ਸੀ, ਅੱਜ ਉਹਨਾਂ ਨੂੰ ਚਾਹਾਂ ਪਿਆਉਂਦੇ ਨੇ, ਅੱਜ ਉਹਨਾਂ ਨੂੰ ਬੁਲਾ ਕੇ ਸਲਾਮ ਕਰਦੇ ਨੇ। ਇਸ ਕਰਕੇ ਰਾਜ ਭਾਗ ਜਿਹੜਾ ਹੈਗਾ ਜਿੰਨਾ ਚਿਰ ਉਹ ਨਹੀਂ ਆਉਂਦਾ ਸਾਡਾ, ਜੇ ਅਸੀਂ ਲੈਣੇ ਨੇ ਹੱਕ, ਜੇ ਅਸੀਂ ਰਾਜ ਭਾਗ ਆਜ਼ਾਦੀ ਲੈਣੀ ਆ, ਹੱਕ ਲੈਣੇ ਨੇ, ਇਹੀ ਹੁੰਦਾ, ਹੋਰ ਕੀ ਹੁੰਦਾ? ਜਦੋਂ ਸਾਨੂੰ ਆਹ ਦੇਖੋ ਸਾਡੇ ਹੱਕ ਲੈਣ ਵਾਸਤੇ ਸਾਨੂੰ ਆਵਾਜ਼ ਵੀ ਸਾਡੀ ਬੰਦ ਕੀਤੀ ਜਾ ਰਹੀ ਆ। ਇਹ ਨਹੀਂ ਹੋਣ ਦੇਵਾਂਗੇ। ਪੰਜਾਬ ਦਾ ਜਿਹੜਾ ਅਣਖੀ ਆ, ਜਿਹਦੇ ਅੰਦਰ ਅਣਖ ਜਾਗਦੀ ਆ, ਉਹ ਜ਼ਰੂਰ ਇੱਥੇ ਪਹੁੰਚੂਗਾ। ਉਹ ਵੱਖਰੀ ਗੱਲ ਆ ਵੀ ਪੁਲਿਸ ਇੱਥੇ ਬੈਰੀਕੇਡਿੰਗ ਕਰਕੇ ਰੋਕੇ, ਪਰ ਘਰਾਂ ਚੋਂ ਤਾਂ ਨਿਕਲਣਗੇ ਨਾ। ਮੈਸੇਜ ਤਾਂ ਜਾਊਗਾ ਵੀ ਕਿੰਨੀ ਲੋਕ ਆਏ ਨੇ ਇਸ ਮੁੱਦੇ ਉੱਤੇ, ਕਿੰਨੇ ਅਣਖ ਜਿਨ੍ਹਾਂ ਦੀ ਜਾਗਦੀ ਆ ਉਹ ਸੜਕਾਂ 'ਤੇ ਉਤਰੇ ਨੇ।
ਬਹੁਤ ਸ਼ੁਕਰੀਆ ਜੀ। ਇੱਥੇ ਬੰਦੀ ਸਿੰਘਾਂ ਦੇ ਮੋਰਚੇ ਵਾਲੀ ਥਾਂ ਦੇ ਉੱਤੇ ਅਸੀਂ ਖੜੇ ਹਾਂ ਚੰਡੀਗੜ੍ਹ ਮੋਹਾਲੀ ਬਾਰਡਰ ਤੇ, ਜਿੱਥੇ ਬਿਲਕੁਲ ਸੁੰਨੀ ਕਰ ਦਿੱਤੀ ਗਈ ਹੈ ਸੜਕ। ਤੇ ਨਿਹੰਗ ਸਿੰਘ ਫੌਜਾਂ ਦਾ ਕਹਿਣਾ ਹੈ, ਇੱਥੇ ਬੈਠੇ ਜਿਹੜੇ ਆਗੂ ਨੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵਿਦਿਆਰਥੀਆਂ ਦੇ ਨਾਲ ਖੜੇ ਹਾਂ, ਵਿੱਦਿਆ ਬਹੁਤ ਜ਼ਰੂਰੀ ਹੈ ਤੇ ਸਿੱਖਿਆ ਦੇ ਮਸਲੇ ਵਿੱਚ ਅਸੀਂ ਵੀ ਪਿੱਛੇ ਨਹੀਂ ਹਟਾਂਗੇ। ਇਹਨਾਂ ਦੇ ਵਿਚਾਰ ਤੁਸੀਂ ਸੁਣ ਹੀ ਲਏ ਆ। ਦੇਖਦੇ ਹਾਂ ਕਿ ਅੱਜ ਸਾਰਾ ਦਿਨ ਕਿਸ ਤਰ੍ਹਾਂ ਦੇ ਹਾਲਾਤ ਰਹਿਣ ਵਾਲੇ ਨੇ। ਆਪਣੇ ਸਾਥੀ ਕੈਮਰਾਮੈਨ ਰਮੇਸ਼ ਦੇ ਨਾਲ ਸੰਦੀਪ ਲਾਧੂ, ABC Punjab, Chandigarh.